ਪੰਜਾਬ ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਬੀਤੇ 24 ਘੰਟਿਆਂ ਦਰਮਿਆਨ ਅੱਜ ਦੇ ਤਾਜ਼ਾ ਹਾਲਾਤਾਂ ਦੀ ਗੱਲ ਜਿਹੜੀ ਹੈਗੀ ਆ Beas ਦਰਿਆ ਦੀ ਕਰਾਂਗੇ ਔਰ Beas ਦਰਿਆ ਦੀਆਂ ਤਸਵੀਰਾਂ ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਰਾਹਤ ਭਰੀ ਇੱਕ ਛੋਟੀ ਕਹਿ ਸਕਦੇ ਹਾਂ ਕਿ ਹਲਕੀ ਰਾਹਤ ਜਿਹੜੀ ਹੈਗੀ ਆ ਕੁਝ ਲੋਕਾਂ ਨੂੰ ਮਿਲੀ ਹੈਗੀ ਹੈ। ਕਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ ਉਸ ਦੇ ਉੱਤੇ ਵੀ ਗੱਲ ਕਰਾਂਗੇ ਔਰ ਗੇਜ ਜਿਹੜੀ ਹੈਗੀ ਆ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਕਿਉਂਕਿ 744 ਦੇ ਉੱਤੇ ਰੈੱਡ ਅਲਰਟ ਹੈ। ਕੱਲ 743.30 ਦੀ ਰਿਪੋਰਟ ਜਿਹੜੀ ਸੀਗੀ ਉਹ ਸ਼ਾਮ ਦੇ ਸਮੇਂ ਇੱਥੋਂ ਦਰਜ ਕੀਤੀ ਗਈ ਸੀਗੀ ਔਰ ਉਸ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤਾਂ ਉਸ ਤੋਂ ਬਾਅਦ ਕੁਝ ਕੁ ਰਾਹਤ ਜਿਹੜੀ ਹੈਗੀ ਆ ਅੱਜ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਮਾਮੂਲੀ ਹੈਗੀ ਆ ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ ਤਾਂ ਉਸੇ ਤਰ੍ਹਾਂ ਹੀ 0.3 ਦਾ ਜਿਹੜਾ ਹੈਗਾ ਕਮੀ ਅੱਜ 24 ਘੰਟਿਆਂ ਦਰਮਿਆਨ ਜਿਹੜਾ ਹੈਗਾ ਇੱਥੇ ਦਰਜ ਕੀਤੀ ਗਈ ਹੈ। ਤਾਜ਼ਾ ਹਾਲਾਤ ਕੀ ਨੇ, ਕੀ ਪਾਣੀ ਦਾ ਪੱਧਰ ਹੈਗਾ, ਕੱਲ ਕਿੰਨਾ ਸੀਗਾ, ਉਸ ਦੇ ਵਾਸਤੇ ਵਧੇਰੇ ਜਾਣਕਾਰੀ ਲਈ ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਉਮੇਦ ਸਿੰਘ ਮੌਜੂਦ ਨੇ। ਉਮੇਦ ਜੀ, ਕੱਲ ਕਿਉਂਕਿ 24 ਘੰਟੇ ਦੀ ਆਪਾਂ ਗੱਲ ਕਰ ਰਹੇ ਹਾਂ, ਸਵੇਰ ਤੋਂ ਸ਼ਾਮ ਤੇ ਮੇਰੇ ਖਿਆਲ ਨਾਲ 743.10 ਔਰ 24 ਘੰਟਿਆਂ ਦਰਮਿਆਨ ਕਿੰਨਾ ਕੁ ਪਾਣੀ ਦਾ ਲੈਵਲ ਜਿਹੜਾ ਹੈਗਾ ਬਦਲਿਆ?
ਕੱਲ ਸ਼ਾਮ ਦੀ 6 ਵਜੇ ਦੀ ਜਿਹੜੀ ਗੇਜ ਸੀ ਆਪਣੇ ਕੋਲੋਂ 743.30 ਸੀ, ਜਿਹੜੀ ਅੱਜ ਸ਼ਾਮ ਦੀ 6 ਵਜੇ ਦੀ ਗੇਜ ਆ ਉਹ 743.00 ਹੈ। ਕੱਲ ਮਤਲਬ 24 ਘੰਟੇ ਤੋਂ ਹੁਣ ਤੱਕ ਜਿਹੜੀ ਹੈ 3 ਪੁਆਇੰਟ ਗੇਜ ਆਪਣੀ ਡਾਊਨ ਹੋਈ ਹੈ। ਤੇ ਡਿਸਚਾਰਜ ਦੀ ਗੱਲ ਕਰੀਏ ਤਾਂ ਕੱਲ 2,21,000 ਕਿਊਸਕ ਬਣਦਾ ਸੀ, ਜਿਹੜਾ ਅੱਜ ਘਟ ਕੇ ਮਤਲਬ 2,08,000 ਕਿਊਸਕ ਪਾਣੀ ਜਿਹੜਾ ਉਹ ਚੱਲਦਾ ਪਿਆ ਇਸ ਵੇਲੇ ਮੌਕੇ ਦਾ। ਤੇ ਡੇਂਜਰ ਲੈਵਲ ਤੋਂ 1 ਫੁੱਟ ਜਿਹੜੀ ਹੈ ਗੇਜ ਆਪਣੀ ਡਾਊਨ ਚੱਲਦੀ ਪਈ ਹੈ ਪੂਰੀ।
ਖੈਰ, ਜਿਹੜਾ ਹੈਗਾ ਹਲਕੀ ਰਾਹਤ ਇਸ ਨੂੰ ਕਿਹਾ ਜਾ ਸਕਦਾ ਬਿਲਕੁਲ।
ਹਾਂਜੀ, ਚਲੋ ਕੁਛ ਤਾਂ ਦੇਖਣ ਨੂੰ ਮਿਲਿਆ ਕਿ ਕੁਛ ਮਾੜਾ ਮੋਟਾ ਪਾਣੀ ਵਿੱਚ ਜਿਹੜਾ ਉਹ ਘਾਟਾ ਦਰਜ ਹੋਇਆ ਜੀ।
ਬੀਤੇ ਦਿਨਾਂ ਤੋਂ ਲਗਾਤਾਰ ਇਦਾਂ ਹੀ ਆ, ਅਪ ਐਂਡ ਡਾਊਨ ਹੀ ਚੱਲਦਾ ਜਾ ਰਿਹਾ ਬਿਲਕੁਲ।
ਹਾਂਜੀ, ਅੱਜ ਤਾਂ 1-2 ਪੁਆਇੰਟ ਹੇਠ ਉੱਪਰ ਹੇਠ ਉੱਪਰ ਪੂਰਾ ਦਿਨ ਇਸੇ ਤਰ੍ਹਾਂ ਚੱਲਦਾ ਰਿਹਾ ਪਾਣੀ ਜੀ ਆਪਣਾ।
ਔਰ ਹੁਣ ਜਿਹੜਾ ਹੈਗਾ, ਕਿਉਂਕਿ ਰਫ਼ਤਾਰ ਵੀ ਤੇਜ਼ ਹੈ, ਡਿਸਚਾਰਜ ਹੋ ਰਿਹਾ ਤੇਜ਼ੀ ਨਾਲ, ਅੱਗੇ ਹਰੀਕੇ ਹੈਡਵਰਕਸ ਦੀ ਗੱਲ ਕਰੀਏ ਤਾਂ ਉੱਥੇ ਵੀ ਪਾਣੀ ਦਾ ਪੱਧਰ ਜਿਹੜਾ ਹੈਗਾ ਵਧਿਆ ਨਜ਼ਰ ਆ ਰਿਹਾ ਹੈ।
ਹਾਂਜੀ, ਖੈਰ ਹਰੀਕੇ ਬਾਰੇ ਤਾਂ ਉਹ ਜਦੋਂ ਪਾਣੀ ਜਾਊਗਾ ਤਾਂ ਐਕਚੁਅਲੀ ਮਤਲਬ ਲੈਵਲ ਦਾ ਪਾਣੀ ਦਾ ਫਿਰ ਵਧੂਗਾ ਜੀ। ਤੇ ਬਾਕੀ ਅੱਗੇ ਬਾਰੇ ਤਾਂ ਅਸੀਂ ਅਜੇ ਤੱਕ ਬਾਕੀ ਕੁਛ ਨਹੀਂ ਕਹਿ ਸਕਦੇ ਕੀ ਕੀ ਅਜੇ ਘੱਟ ਵਾਧਾ ਘਟ ਪਾਣੀ ਘਟੂਗਾ ਜਾਂ ਵਧੂਗਾ, ਇਹਦੇ ਬਾਰੇ ਤਾਂ ਕੋਈ ਸਹੀ ਜਾਣਕਾਰੀ ਨਹੀਂ ਦੇ ਸਕਦੇ।
ਲੰਬਾ ਸਮਾਂ ਹੋ ਗਿਆ ਤੁਹਾਨੂੰ ਵਿਭਾਗ ਦੇ ਵਿੱਚ ਕੰਮ ਕਰਦੇ ਆ, ਕੀ ਲੱਗਦਾ ਹੈਗਾ ਕਿ ਗੇਜ ਦੇ ਉੱਤੇ ਕਿੰਨਾ ਕੁ ਪ੍ਰਭਾਵ ਇਹਨਾਂ ਬਰਸਾਤਾਂ ਦਾ ਵੀ ਹੈਗਾ? ਕਿਉਂਕਿ ਬੇਸ਼ੱਕ ਡੈਮ ਦਾ ਪਾਣੀ ਵੀ ਆ ਰਿਹਾ ਵਾ, ਲਗਾਤਾਰ ਆ ਰਿਹਾ ਪਾਣੀ, ਔਰ ਉੱਥੇ ਡੈਮ ਜਿਹੜੇ ਹੈਗੇ ਹਿਮਾਚਲ ਦੇ ਨਾਲ ਭਰ ਰਹੇ ਨੇ। ਹੁਣ ਜਿਹੜੀਆਂ ਪੰਜਾਬ 'ਚ ਬਰਸਾਤਾਂ ਹੋ ਰਹੀਆਂ ਨੇ, ਉਹਦਾ ਕਿੰਨਾ ਕੁ ਅਸਰ ਹੈਗਾ ਤੁਹਾਡੇ ਹਿਸਾਬ ਨਾਲ?
ਦੇਖਦੇ ਪਈਏ ਤੁਸੀਂ ਹੁਣ ਕਦੇ ਪਾਣੀ ਅੱਧਾ ਫੁੱਟ ਡਾਊਨ ਹੋ ਜਾਂਦਾ, ਕਦੇ ਅਪ ਹੋ ਜਾਂਦਾ, ਕਦੇ 2-3 ਪੁਆਇੰਟ ਅਪ ਡਾਊਨ ਮੌਸਮ ਦੇ ਹਿਸਾਬ ਨਾਲ ਹੈ। ਜੇ ਮੌਸਮ ਸਾਫ਼ ਰਹਿੰਦਾ ਥੋੜਾ ਤੇ ਪਾਣੀ ਘਟ ਜਾਂਦਾ ਅੱਧਾ ਕੁ ਫੁੱਟ, ਜੇ ਮੁੜ ਕੇ ਮੀਂਹ ਲੱਗ ਪੈਂਦਾ ਤੇ ਉਹੀ ਅੱਧਾ ਕੁ ਫੁੱਟ ਪਾਣੀ ਮੁੜ ਕੇ ਅਪ ਹੋ ਜਾਂਦਾ ਜੀ।
ਹੁਣ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੈਗਾ ਬਰਸਾਤ ਦਾ, ਔਰ ਉਸ ਦੇ ਨਾਲ ਕਿਸ ਤਰ੍ਹਾਂ ਦਾ ਰਿਐਕਸ਼ਨ ਰਹੇਗਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਜ਼ਰੂਰ ਦੇਖਾਂਗੇ। ਲੇਕਿਨ ਤਾਜ਼ਾ ਜੋ ਸਥਿਤੀ ਹੈਗੀ ਆ Beas ਦਰਿਆ ਦੀ, ਤਾਂ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ 743.30 ਕੱਲ ਦੀ ਗਈ ਸੀਗੀ। 24 ਘੰਟਿਆਂ ਦਰਮਿਆਨ ਕਰੀਬ 0.3 ਜਿਹੜਾ ਹੈਗਾ ਦਰਿਆ Beas ਦਾ ਪੱਧਰ ਘਟਿਆ ਹੈਗਾ ਔਰ ਰੈੱਡ ਅਲਰਟ ਤੋਂ ਹੁਣ 1 ਫੁੱਟ ਹੇਠਾਂ ਹੈਗਾ Beas ਦਰਿਆ ਦਾ ਲੈਵਲ। ਔਰ ਇਸ ਦੇ ਨਾਲ ਹੀ ਅੰਦਾਜ਼ਨ 14,000 ਕਿਊਸਿਕ ਪਾਣੀ ਦੀ ਜਿਹੜੀ ਕਹਿ ਦਈਏ ਕਿ ਇੱਥੇ ਆਮਦ ਘਟੀ ਹੈਗੀ ਆ, 14,000 ਕਿਊਸਿਕ ਦੇ ਕਰੀਬ ਪਾਣੀ ਘਟਿਆ ਹੈਗਾ। ਔਰ ਇਸ ਸਮੇਂ ਜੋ ਪਾਣੀ ਡਿਸਚਾਰਜ ਹੋ ਰਿਹਾ 2,08,000 ਦੇ ਕਰੀਬ ਪਾਣੀ ਜਿਹੜਾ ਹੈਗਾ ਇੱਥੇ 2,08,000 ਕਿਊਸਿਕ ਦੇ ਕਰੀਬ ਪਾਣੀ ਜਿਹੜਾ ਹੈ ਉਹ ਅੱਗੇ ਡਿਸਚਾਰਜ ਹੋ ਰਿਹਾ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਪ੍ਰਿੰਸ, Beas. ਬੀਤੇ 24 ਘੰਟਿਆਂ ਦਰਮਿਆਨ ਅੱਜ ਦੇ ਤਾਜ਼ਾ ਹਾਲਾਤਾਂ ਦੀ ਗੱਲ ਜਿਹੜੀ ਹੈਗੀ ਆ Beas ਦਰਿਆ ਦੀ ਕਰਾਂਗੇ ਔਰ Beas ਦਰਿਆ ਦੀਆਂ ਤਸਵੀਰਾਂ ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਰਾਹਤ ਭਰੀ ਇੱਕ ਛੋਟੀ ਕਹਿ ਸਕਦੇ ਹਾਂ ਕਿ ਹਲਕੀ ਰਾਹਤ ਜਿਹੜੀ ਹੈਗੀ ਆ ਕੁਝ ਲੋਕਾਂ ਨੂੰ ਮਿਲੀ ਹੈਗੀ ਹੈ। ਕਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ ਉਸ ਦੇ ਉੱਤੇ ਵੀ ਗੱਲ ਕਰਾਂਗੇ। ਔਰ ਗੇਜ ਜਿਹੜੀ ਹੈਗੀ ਆ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਕਿਉਂਕਿ 744 ਦੇ ਉੱਤੇ ਰੈੱਡ ਅਲਰਟ ਹੈ। ਕੱਲ 743.30 ਦੀ ਰਿਪੋਰਟ ਜਿਹੜੀ ਸੀਗੀ ਉਹ ਸ਼ਾਮ ਦੇ ਸਮੇਂ ਇੱਥੋਂ ਦਰਜ ਕੀਤੀ ਗਈ ਸੀਗੀ। ਔਰ ਉਸ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤਾਂ ਉਸ ਤੋਂ ਬਾਅਦ ਕੁਝ ਕੁ ਰਾਹਤ ਜਿਹੜੀ ਹੈਗੀ ਆ ਅੱਜ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਮਾਮੂਲੀ ਹੈਗੀ ਆ ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ ਤਾਂ ਉਸੇ ਤਰ੍ਹਾਂ ਹੀ 0.3 ਦਾ ਜਿਹੜਾ ਹੈਗਾ ਕਮੀ ਅੱਜ 24 ਘੰਟਿਆਂ ਦਰਮਿਆਨ ਜਿਹੜਾ ਹੈਗਾ ਇੱਥੇ ਦਰਜ ਕੀਤੀ ਗਈ ਹੈ। ਤਾਜ਼ਾ ਹਾਲਾਤ ਕੀ ਨੇ, ਕੀ ਪਾਣੀ ਦਾ ਪੱਧਰ ਹੈਗਾ, ਕੱਲ ਕਿੰਨਾ ਸੀਗਾ, ਉਸ ਦੇ ਵਾਸਤੇ ਵਧੇਰੇ ਜਾਣਕਾਰੀ ਲਈ ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਉਮੇਦ ਸਿੰਘ ਮੌਜੂਦ ਨੇ। ਉਮੇਦ ਜੀ, ਕੱਲ ਕਿਉਂਕਿ 24 ਘੰਟੇ ਦੀ ਆਪਾਂ ਗੱਲ ਕਰ ਰਹੇ ਹਾਂ, ਸਵੇਰ ਤੋਂ ਸ਼ਾਮ ਤੇ ਮੇਰੇ ਖਿਆਲ ਨਾਲ 743.10 ਔਰ 24 ਘੰਟਿਆਂ ਦਰਮਿਆਨ ਕਿੰਨਾ ਕੁ ਪਾਣੀ ਦਾ ਲੈਵਲ ਜਿਹੜਾ ਹੈਗਾ ਬਦਲਿਆ?
ਕੱਲ ਸ਼ਾਮ ਦੀ 6 ਵਜੇ ਦੀ ਜਿਹੜੀ ਗੇਜ ਸੀ ਆਪਣੇ ਕੋਲ, ਉਹ 743.30 ਸੀ, ਜਿਹੜੀ ਅੱਜ ਸ਼ਾਮ ਦੀ 6 ਵਜੇ ਦੀ ਗੇਜ ਆ ਉਹ 743.00 ਹੈ। ਕੱਲ ਮਤਲਬ 24 ਘੰਟੇ ਤੋਂ ਹੁਣ ਤੱਕ ਜਿਹੜੀ ਹੈ 3 ਪੁਆਇੰਟ ਗੇਜ ਆਪਣੀ ਡਾਊਨ ਹੋਈ ਹੈ। ਤੇ ਡਿਸਚਾਰਜ ਦੀ ਗੱਲ ਕਰੀਏ ਤਾਂ ਕੱਲ 2,21,000 ਕਿਊਸਕ ਬਣਦਾ ਸੀ, ਜਿਹੜਾ ਅੱਜ ਘਟ ਕੇ ਮਤਲਬ 2,08,000 ਕਿਊਸਕ ਪਾਣੀ ਜਿਹੜਾ ਉਹ ਚੱਲਦਾ ਪਿਆ ਇਸ ਵੇਲੇ ਮੌਕੇ ਦਾ। ਤੇ ਡੇਂਜਰ ਲੈਵਲ ਤੋਂ 1 ਫੁੱਟ ਜਿਹੜੀ ਹੈ ਗੇਜ ਆਪਣੀ ਡਾਊਨ ਚੱਲਦੀ ਪਈ ਹੈ ਪੂਰੀ।
ਖੈਰ, ਜਿਹੜਾ ਹੈਗਾ ਹਲਕੀ ਰਾਹਤ ਇਸ ਨੂੰ ਕਿਹਾ ਜਾ ਸਕਦਾ ਬਿਲਕੁਲ।
ਹਾਂਜੀ, ਚਲੋ ਕੁਛ ਤਾਂ ਦੇਖਣ ਨੂੰ ਮਿਲਿਆ ਕਿ ਕੁਛ ਮਾੜਾ ਮੋਟਾ ਪਾਣੀ ਵਿੱਚ ਜਿਹੜਾ ਉਹ ਘਾਟਾ ਦਰਜ ਹੋਇਆ ਜੀ।
ਬੀਤੇ ਦਿਨਾਂ ਤੋਂ ਲਗਾਤਾਰ ਇਦਾਂ ਹੀ ਆ, ਅਪ ਐਂਡ ਡਾਊਨ ਹੀ ਚੱਲਦਾ ਜਾ ਰਿਹਾ ਬਿਲਕੁਲ।
ਹਾਂਜੀ, ਅੱਜ ਤਾਂ 1-2 ਪੁਆਇੰਟ ਹੇਠ ਉੱਪਰ ਹੇਠ ਉੱਪਰ ਆ, ਪੂਰਾ ਦਿਨ ਇਸੇ ਤਰ੍ਹਾਂ ਚੱਲਦਾ ਰਿਹਾ ਪਾਣੀ ਜੀ ਆਪਣਾ।
ਔਰ ਹੁਣ ਜਿਹੜਾ ਹੈਗਾ, ਕਿਉਂਕਿ ਰਫ਼ਤਾਰ ਵੀ ਤੇਜ਼ ਹੈ, ਡਿਸਚਾਰਜ ਹੋ ਰਿਹਾ ਤੇਜ਼ੀ ਨਾਲ। ਅੱਗੇ ਹਰੀਕੇ ਹੈਡਵਰਕਸ ਦੀ ਗੱਲ ਕਰੀਏ ਤਾਂ ਉੱਥੇ ਵੀ ਪਾਣੀ ਦਾ ਪੱਧਰ ਜਿਹੜਾ ਹੈਗਾ ਵਧਿਆ ਨਜ਼ਰ ਆ ਰਿਹਾ ਹੈ।
ਹਾਂਜੀ, ਖੈਰ ਹਰੀਕੇ ਬਾਰੇ ਤਾਂ ਉਹ ਜਦੋਂ ਪਾਣੀ ਜਾਊਗਾ ਤਾਂ ਐਕਚੁਅਲੀ ਮਤਲਬ ਲੈਵਲ ਦਾ ਪਾਣੀ ਦਾ ਫਿਰ ਵਧੂਗਾ ਜੀ। ਤੇ ਬਾਕੀ ਅੱਗੇ ਬਾਰੇ ਤਾਂ ਅਸੀਂ ਅਜੇ ਤੱਕ ਬਾਕੀ ਕੁਛ ਨਹੀਂ ਕਹਿ ਸਕਦੇ ਕੀ ਕੀ ਅਜੇ ਘੱਟ ਵਾਧਾ ਘਟ ਪਾਣੀ ਘਟੂਗਾ ਜਾਂ ਵਧੂਗਾ, ਇਹਦੇ ਬਾਰੇ ਤਾਂ ਕੋਈ ਸਹੀ ਜਾਣਕਾਰੀ ਨਹੀਂ ਦੇ ਸਕਦੇ।
ਲੰਬਾ ਸਮਾਂ ਹੋ ਗਿਆ ਤੁਹਾਨੂੰ ਵਿਭਾਗ ਦੇ ਵਿੱਚ ਕੰਮ ਕਰਦੇ ਆ, ਕੀ ਲੱਗਦਾ ਹੈਗਾ ਕਿ ਗੇਜ ਦੇ ਉੱਤੇ ਕਿੰਨਾ ਕੁ ਪ੍ਰਭਾਵ ਇਹਨਾਂ ਬਰਸਾਤਾਂ ਦਾ ਵੀ ਹੈਗਾ? ਕਿਉਂਕਿ ਬੇਸ਼ੱਕ ਡੈਮ ਦਾ ਪਾਣੀ ਵੀ ਆ ਰਿਹਾ ਵਾ, ਲਗਾਤਾਰ ਆ ਰਿਹਾ ਪਾਣੀ, ਔਰ ਉੱਥੇ ਡੈਮ ਜਿਹੜੇ ਹੈਗੇ ਹਿਮਾਚਲ ਦੇ ਨਾਲ ਭਰ ਰਹੇ ਨੇ। ਹੁਣ ਜਿਹੜੀਆਂ ਪੰਜਾਬ 'ਚ ਬਰਸਾਤਾਂ ਹੋ ਰਹੀਆਂ ਨੇ, ਉਹਦਾ ਕਿੰਨਾ ਕੁ ਅਸਰ ਹੈਗਾ ਤੁਹਾਡੇ ਹਿਸਾਬ ਨਾਲ?
ਦੇਖਦੇ ਪਈਏ ਤੁਸੀਂ ਹੁਣ ਕਦੇ ਪਾਣੀ ਅੱਧਾ ਫੁੱਟ ਡਾਊਨ ਹੋ ਜਾਂਦਾ, ਕਦੇ ਅਪ ਹੋ ਜਾਂਦਾ, ਕਦੇ 2-3 ਪੁਆਇੰਟ ਅਪ ਡਾਊਨ ਮੌਸਮ ਦੇ ਹਿਸਾਬ ਨਾਲ ਹੈ। ਜੇ ਮੌਸਮ ਸਾਫ਼ ਰਹਿੰਦਾ ਥੋੜਾ ਤੇ ਪਾਣੀ ਘਟ ਜਾਂਦਾ ਅੱਧਾ ਕੁ ਫੁੱਟ, ਜੇ ਮੁੜ ਕੇ ਮੀਂਹ ਲੱਗ ਪੈਂਦਾ ਤੇ ਉਹੀ ਅੱਧਾ ਕੁ ਫੁੱਟ ਪਾਣੀ ਮੁੜ ਕੇ ਅਪ ਹੋ ਜਾਂਦਾ ਜੀ।
ਹੁਣ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੈਗਾ ਬਰਸਾਤ ਦਾ, ਔਰ ਉਸ ਦੇ ਨਾਲ ਕਿਸ ਤਰ੍ਹਾਂ ਦਾ ਰਿਐਕਸ਼ਨ ਰਹੇਗਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਜ਼ਰੂਰ ਦੇਖਾਂਗੇ। ਲੇਕਿਨ ਤਾਜ਼ਾ ਜੋ ਸਥਿਤੀ ਹੈਗੀ ਆ Beas ਦਰਿਆ ਦੀ, ਤਾਂ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ 743.30 ਕੱਲ ਦੀ ਗਈ ਸੀਗੀ। 24 ਘੰਟਿਆਂ ਦਰਮਿਆਨ ਕਰੀਬ 0.3 ਜਿਹੜਾ ਹੈਗਾ ਦਰਿਆ Beas ਦਾ ਪੱਧਰ ਘਟਿਆ ਹੈਗਾ ਔਰ ਰੈੱਡ ਅਲਰਟ ਤੋਂ ਹੁਣ 1 ਫੁੱਟ ਹੇਠਾਂ ਹੈਗਾ Beas ਦਰਿਆ ਦਾ ਲੈਵਲ। ਔਰ ਇਸ ਦੇ ਨਾਲ ਹੀ ਅੰਦਾਜ਼ਨ 14,000 ਕਿਊਸਿਕ ਪਾਣੀ ਦੀ ਜਿਹੜੀ ਕਹਿ ਦਈਏ ਕਿ ਇੱਥੇ ਆਮਦ ਘਟੀ ਹੈਗੀ ਆ, 14,000 ਕਿਊਸਿਕ ਦੇ ਕਰੀਬ ਪਾਣੀ ਘਟਿਆ ਹੈਗਾ। ਔਰ ਇਸ ਸਮੇਂ ਜੋ ਪਾਣੀ ਡਿਸਚਾਰਜ ਹੋ ਰਿਹਾ 2,08,000 ਦੇ ਕਰੀਬ ਪਾਣੀ ਜਿਹੜਾ ਹੈਗਾ ਇੱਥੇ 2,08,000 ਕਿਊਸਿਕ ਦੇ ਕਰੀਬ ਪਾਣੀ ਜਿਹੜਾ ਹੈ ਉਹ ਅੱਗੇ ਡਿਸਚਾਰਜ ਹੋ ਰਿਹਾ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਪ੍ਰਿੰਸ, Beas.